ਨੇ ਜਿਹੜੇ ਆ ਨੌਜਵਾਨ ਮੋਟਰਸਾਈਕਲ ਲੈ ਕੇ ਆਏ ਨੇ, ਇਹ ਤੁਹਾਡੇ ਵਿਚਕਾਰ ਕਿਉਂ ਆਏ ਨੇ? ਇਹ ਗੱਲ ਸੁਣਨੀ ਬਹੁਤ ਜ਼ਰੂਰੀ ਹੈ। ਭਰਾਵੋ, ਅੱਜ ਦੇਸ਼ ਦੀ ਆਜ਼ਾਦੀ ਨੂੰ ਸਤੱਤਰ ਸਾਲ ਦਾ ਸਮਾਂ ਹੋ ਚੁੱਕਿਆ ਹੈ। ਜਿਹੋ ਜਿਹੇ ਸੁਪਨਿਆਂ ਦਾ ਸਮਾਜ ਬਣਾਉਣ ਦੇ ਲਈ ਸਾਡੇ ਉਸ ਮਹਾਨ ਤੇਈ ਸਾਲ ਦੇ ਸ਼ਹੀਦ ਭਗਤ ਸਿੰਘ ਨੇ ਕੁਰਬਾਨੀ ਦਿੱਤੀ ਸੀ, ਉਹ ਸੁਪਨਿਆਂ ਦਾ ਸਮਾਜ ਅਜੇ ਵੀ ਅਧੂਰਾ ਹੈ। ਅੱਜ ਸਾਡੇ ਦੇਸ਼ ਦੇ ਵਿੱਚ ਇੱਕ ਪਾਸੇ ਮੁੱਠੀ ਭਰ ਲੋਕ ਜਿਹੜੇ ਪੈਦਾਵਾਰ ਦੇ ਸਾਧਨਾਂ ਤੇ ਕਬਜ਼ਾ ਕਰੀ ਬੈਠੇ ਨੇ, ਤੇ ਸਾਡੇ ਦੇਸ਼ ਦੇ ਨੱਬੇ ਅਠਾਨਵੇਂ ਪਰਸੈਂਟ ਲੋਕ ਜਿਹੜੇ ਰੋਜ਼ਾਨਾ ਖੂਹ ਪੱਟ ਕੇ ਪਾਣੀ ਪੀਣ ਵਾਲੇ ਲੋਕ ਨੇ, ਜਿਹੜੇ ਮਿਹਨਤ ਮੁਸ਼ੱਕਤ ਕਰਨ ਵਾਲੇ ਲੋਕ ਨੇ, ਅੱਜ ਉਹ ਦਰ ਦਰ ਠੋਕਰਾਂ ਖਾ ਰਹੇ ਨੇ। ਅੱਜ ਸਾਡੇ ਪਿੰਡਾਂ ਦੇ ਧੀਆਂ ਪੁੱਤ ਨੌਜਵਾਨ ਹੱਥਾਂ ਵਿੱਚ ਡਿਗਰੀਆਂ ਲੈ ਕੇ ਦਰ ਦਰ ਠੋਕਰਾਂ ਖਾ ਰਹੇ ਨੇ, ਕਿਤੇ ਕੋਈ ਰੁਜ਼ਗਾਰ ਦਾ ਪ੍ਰਬੰਧ ਨਹੀਂ ਹੈ। ਅੱਜ ਸਾਡੇ ਦੇਸ਼ ਦੇ ਕਰੋੜਾਂ ਕਰੋੜ ਲੋਕ ਬਿਨਾਂ ਇਲਾਜ ਤੋਂ ਮਰ ਰਹੇ ਨੇ, ਕਿਤੇ ਕੋਈ ਇਲਾਜ ਦਾ ਪ੍ਰਬੰਧ ਨਹੀਂ ਹੈ। ਅੱਜ ਸਾਡੇ ਪਿੰਡਾਂ ਦੇ ਵਿੱਚ, ਸਾਡੇ ਸ਼ਹਿਰਾਂ ਦੇ ਵਿੱਚ ਸਾਡੀਆਂ ਪੰਜ ਪੰਜ ਸਾਲ ਦੀਆਂ ਬੱਚੀਆਂ ਇੱਥੋਂ ਤੱਕ ਕਿ ਡਾਕਟਰੀ ਦੀ ਪੜ੍ਹਾਈ ਕਰ ਰਹੀਆਂ ਕਲਕੱਤੇ ਦੇ ਵਿੱਚ, ਮਮਤਾ ਦਾਸ ਵਰਗੀਆਂ ਬੱਚੀਆਂ ਨਾਲ ਜਬਰ ਜਨਾਹ ਦੀਆਂ ਘਟਨਾਵਾਂ ਹੋ ਰਹੀਆਂ ਨੇ। ਅੱਜ ਸਾਡੇ ਇਲਾਕੇ ਦੇ ਬਾਰਾਂ ਬਾਰਾਂ ਸਾਲ ਦੇ ਨੌਜਵਾਨ ਨਸ਼ਿਆਂ ਦੀ ਭੇਟ ਚੜੇ ਹੋਏ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਤਿੰਨ ਚਾਰ ਦਿਨਾਂ ਦੇ ਅੰਦਰ ਆਪਣੇ ਪਿੰਡ ਦੇ ਵਿੱਚ ਦੋ ਬਾਰਾਂ ਬਾਰਾਂ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਨੌਜਵਾਨਾਂ ਦੀ ਨਸ਼ੇ ਦੇ ਨਾਲ ਮੌਤ ਹੋ ਚੁੱਕੀ ਹੈ। ਇੰਨੀਆਂ ਅਲਾਮਤਾਂ ਦੇ ਬਾਵਜੂਦ ਸਾਡੇ ਦੇਸ਼ ਦੇ ਸੱਤਾ ਦੇ ਬੈਠੇ ਹਾਕਮਾਂ ਨੂੰ ਉਹਨਾਂ ਦੇ ਕੰਨਾਂ ਤੱਕ ਜੂੰ ਨਹੀਂ ਰਿੰਗਦੀ ਹੈ। ਭਰਾਵੋ, ਜਿਸ ਤੇਈ ਸਾਲ ਦੇ ਨੌਜਵਾਨ ਭਗਤ ਸਿੰਘ ਨੇ ਕੁਰਬਾਨੀ ਦਿੱਤੀ ਸੀ, ਉਹਨੇ ਇਹ ਨਹੀਂ ਸੋਚਿਆ ਸੀਗਾ ਕਿ ਸਾਡੇ ਦੇਸ਼ ਦੇ ਕਰੋੜਾਂ ਨੌਜਵਾਨ ਬੇਰੁਜ਼ਗਾਰ ਰਹਿਣਗੇ। ਉਹਨੇ ਇਹ ਨਹੀਂ ਸੋਚਿਆ ਸੀਗਾ ਕਿ ਸਾਡੇ ਬਾਰਾਂ ਬਾਰਾਂ ਸਾਲ ਦੇ ਨੌਜਵਾਨ ਪੁੱਤ, ਛੋਟੇ ਛੋਟੇ ਬੱਚੇ ਜ਼ਹਿਰੀਲੇ ਨਸ਼ਿਆਂ ਦੀ ਭੇਟ ਚੜ੍ਹ ਕੇ ਆਪਣੀਆਂ ਜ਼ਿੰਦਗੀਆਂ ਸਮਾਪਤ ਕਰ ਲੈਣਗੇ। ਉਹਨੇ ਇਹ ਨਹੀਂ ਸੋਚਿਆ ਸੀਗਾ ਕਿ ਸਾਡੇ ਇਸ ਮੁਲਕ ਦੇ ਵਿੱਚ ਪੰਜ ਪੰਜ ਸਾਲ ਦੀਆਂ ਬੱਚੀਆਂ ਦੇ ਨਾਲ ਜਬਰ ਜਨਾਹ ਹੋਣਗੇ। ਇਸ ਕਰਕੇ ਭਰਾਵੋ, ਅੱਜ ਦੇ ਸਮੇਂ ਦੇ ਵਿੱਚ ਸਾਰੇ ਤੁਸੀਂ ਧੀਆਂ ਪੁੱਤਾਂ ਵਾਲੇ ਹੋ, ਬੱਚਿਆਂ ਵਾਲੇ ਹੋ, ਭਗਤ ਸਿੰਘ ਦੇ ਵਿਚਾਰ ਹੋਰ ਵੀ ਮਹੱਤਵਪੂਰਨ ਹੋ ਜਾਂਦੇ ਐ। ਜਦੋਂ ਸਾਡੇ ਮੁਲਕ ਦੇ ਵਿੱਚ ਹਾਕਮ ਸਾਡੇ ਕਿਰਤੀ ਲੋਕਾਂ ਨੂੰ, ਮਿਹਨਤ ਮੁਸ਼ੱਕਤ ਕਰਨ ਵਾਲੇ ਲੋਕਾਂ ਨੂੰ ਆਪਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨ ਦੀ ਥਾਂ ਤੇ ਉਹਨਾਂ ਨੂੰ ਧਰਮ ਦੇ ਨਾਂ ਤੇ ਲੜਾਇਆ ਜਾਂਦਾ ਹੈ, ਉਹਨਾਂ ਨੂੰ ਹਿੰਦੂ ਮੁਸਲਮਾਨ ਦੇ ਨਾਮ ਤੇ ਲੜਾਇਆ ਜਾਂਦਾ ਹੈ, ਉਹਨਾਂ ਨੂੰ ਮੰਦਰ ਮਸਜਿਦ ਦੇ ਨਾਮ ਤੇ ਲੜਾਇਆ ਜਾਂਦਾ ਹੈ, ਉਹਨਾਂ ਨੂੰ ਭਾਰਤ ਪਾਕਿਸਤਾਨ ਦੇ ਨਾਮ ਤੇ ਲੜਾਇਆ ਜਾਂਦਾ ਹੈ। ਤਾਂ ਇਹੋ ਜਿਹੇ ਸਮੇਂ ਸ਼ਹੀਦ ਭਗਤ ਸਿੰਘ ਦੇ ਵਿਚਾਰ ਹੋਰ ਵੀ ਮਹੱਤਵਪੂਰਨ ਹੋ ਜਾਂਦੇ ਹੈ। ਇਸ ਕਰਕੇ ਅਸੀਂ ਤੁਹਾਨੂੰ ਇਹ ਹੋਕਾ ਦਿੰਨੇ ਆ, ਇਹ ਨਾਅਰਾ ਦਿੰਨੇ ਆ, ਇਹ ਸੱਦਾ ਦਿੰਨੇ ਹਾਂ ਕਿ ਤੁਹਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਨਾਲ ਜੋੜੋ। ਜੇ ਤੁਸੀਂ ਤੁਹਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਨਾਲ ਜੋੜੋਗੇ ਤਾਂ ਤੁਹਾਡੇ ਬੱਚੇ ਨੌਜਵਾਨ ਇੱਥੇ ਬਚੇ ਰਹਿ ਸਕਦੇ ਨੇ। ਨਹੀਂ ਤਾਂ ਤੁਸੀਂ ਜਾਣਦੇ ਹੋ ਸਰਕਾਰਾਂ ਦੀ ਸਿਆਸਤ ਹੈ ਜਿਹੜੀ ਤੁਹਾਡੇ ਬੱਚਿਆਂ ਨੂੰ ਨਸ਼ਿਆਂ ਵੱਲ ਲੈ ਕੇ ਜਾ ਸਕਦੀ ਹੈ, ਤੁਹਾਡੇ ਬੱਚਿਆਂ ਨੂੰ ਗੈਂਗਸਟਰ ਗੁੰਡਿਆਂ ਦੇ ਧੱਕੇ ਚੜਾ ਸਕਦੀ ਹੈ, ਤੁਹਾਡੇ ਬੱਚਿਆਂ ਨੂੰ ਜਾਤ ਧਰਮ ਦੇ ਨਾਂ ਤੇ ਲੜਾ ਕੇ ਮਰਵਾ ਸਕਦੀ ਹੈ। ਇਸ ਕਰਕੇ ਅਸੀਂ ਤੁਹਾਨੂੰ ਫਿਰ ਤੋਂ ਇਹ ਸੱਦਾ ਦਿੰਦੇ ਹਾਂ, ਇਹ ਆਵਾਜ਼ ਦਿੰਦੇ ਹਾਂ ਕਿ ਆਓ ਕਿਰਤੀ ਲੋਕੋ, ਮਿਹਨਤ ਮੁਸ਼ੱਕਤ ਕਰਨ ਵਾਲੇ ਲੋਕੋ, ਖੂਹ ਪੱਟ ਕੇ ਪਾਣੀ ਪੀਣ ਵਾਲੇ ਲੋਕੋ, ਇਕੱਠੇ ਹੋ ਜਾਓ, ਆਪਣੀ ਆਵਾਜ਼ ਬੁਲੰਦ ਕਰੋ। ਅਸੀਂ ਤਾਂ ਨਾਅਰਾ ਦਿੰਦੇ ਹੁੰਦੇ ਆ ਕਿ ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਨ ਕਤਾਰ। ਵੋਟਾਂ ਨੇ ਨਹੀਂ ਲਾਉਣਾ ਪਾਰ, ਲੜਨਾ ਪੈਣਾ ਬੰਨ ਕਤਾਰ। ਭਰਾਵੋ, ਆ ਹਰੇ ਝੰਡਿਆਂ ਵਾਲਿਆਂ ਨੇ, ਆ ਪੀਲੇ ਝੰਡਿਆਂ ਵਾਲਿਆਂ ਨੇ, ਆ ਕੇਸਰੀ ਝੰਡੇ ਵਾਲਿਆਂ ਨੇ, ਆ ਰੰਗ ਬਰੰਗੀਆਂ ਝੰਡਿਆਂ ਵਾਲੀਆਂ ਪਾਰਟੀਆਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਜੇ ਅੱਜ ਤੱਕ ਜੋ ਵੀ ਤੁਸੀਂ ਹੱਕ ਹਾਸਲ ਕੀਤੇ ਐ, ਉਹ ਸੜਕਾਂ ਤੇ ਆ ਕੇ ਹਾਸਲ ਕੀਤੇ ਐ, ਉਹ ਰੋਸ ਮੁਜ਼ਾਹਰਿਆਂ ਨਾਲ, ਧਰਨਿਆਂ ਨਾਲ ਹਾਸਲ ਕੀਤੇ ਐ। ਇਸ ਕਰਕੇ ਅਸੀਂ ਤੁਹਾਨੂੰ ਫਿਰ ਤੋਂ ਸੱਦਾ ਦਿੰਦੇ ਹਾਂ ਕਿ ਆਓ ਇਕੱਠੇ ਹੋਵੋ, ਆਪਣੇ ਧੀਆਂ ਪੁੱਤਾਂ ਨੂੰ, ਨੌਜਵਾਨਾਂ ਨੂੰ ਸ਼ਹੀਦ ਭਗਤ ਸਿੰਘ ਦੇ ਵਿਚਾਰਾਂ ਨਾਲ ਜੋੜੋ। ਤੁਸੀਂ ਸਾਡੀ ਗੱਲ ਸੁਣੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦ ਭਗਤ ਸਿੰਘ ਅਮਰ ਰਹੇ, ਸ਼ਹੀਦ ਭਗਤ ਸਿੰਘ ਅਮਰ ਰਹੇ। ਅਮਰ ਸ਼ਹੀਦਾਂ ਦਾ ਪੈਗਾਮ, ਅਮਰ ਸ਼ਹੀਦਾਂ ਦਾ ਪੈਗਾਮ। ਨੌਜਵਾਨ ਭਾਰਤ ਸਭਾ ਜਿੰਦਾਬਾਦ, ਨੌਜਵਾਨ ਭਾਰਤ ਸਭਾ ਜਿੰਦਾਬਾਦ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਸਾਥੀ ਕਾਫਲੇ ਦੇ ਵਿੱਚ ਨੇ, ਕਿਰਪਾ ਕਰਕੇ ਜਿਵੇਂ ਤੁਸੀਂ ਪਿੱਛੋਂ।